ਜਿਹੜਾ ਖਾਣੇ ਦਾ ਉਹਦਾ 12 ਘੰਟੇ ਦਾ ਸ਼ਡਿਊਲ ਹੈ, ਉਹਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਜੀਭ ਦਾ ਸਵਾਦ ਨਹੀਂ ਬੰਦਾ ਛੱਡ ਸਕਦਾ। ਇਹ ਸਾਰੀਆਂ ਗੱਲਾਂ ਉਸੇ ਤਰ੍ਹਾਂ ਹੀ ਹੈ ਜਿਵੇਂ ਇੱਕ ਬੰਦਾ ਜੇਲ੍ਹ 'ਚ ਹੋਵੇ। ਜੇਲ੍ਹ 'ਚ ਹਰ ਬੰਦਾ ਸੋਚਦਾ ਮੈਂ ਵਿਕਾਸ ਕਰੂੰ, ਮੇਰੇ ਬੱਚਿਆਂ ਦਾ ਵਿਕਾਸ ਹੋਵੇ, ਮੇਰਾ ਸਿਹਤ ਦਾ ਵਿਕਾਸ ਹੋਵੇ। ਜਾਂ ਮੰਨ ਲਓ ਇੱਕ ਬੰਦਾ ਹਸਪਤਾਲ 'ਚ ਬੈਠਾ ਬੈੱਡ 'ਤੇ ਵੀ ਮੈਂ ਇੱਕ ਵਾਰੀ ਠੀਕ ਹੋ ਜਾਂ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਇਹ ਸਿਰਫ ਉਹ ਇੱਕ ਦਾਇਰਾ ਉਹਦੀ ਸੋਚ ਦਾ। ਜਿਵੇਂ ਬੰਦਾ ਜੇਲ੍ਹ 'ਚ ਬੈਠਾ ਉਹਦੀ ਵੀ ਸੋਚ ਦਾ ਇੱਕ ਦਾਇਰਾ ਬਣ ਜਾਂਦਾ ਵੀ ਯਾਰ ਮੈਂ ਇੱਥੋਂ ਨਿਕਲਾਂ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ, ਮੈਂ ਵਿਕਾਸ ਕਰੂੰਗਾ, ਪਰ ਹੋ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਇੱਕ ਬੰਦਾ fittness ਵਾਲਾ ਵੀ ਹੈ। ਉਹ ਵੀ ਬੰਦਾ ਸੋਚਦਾ ਯਾਰ ਮੈਂ ਤਾਂ ਬਿਜ਼ੀ ਬਹੁਤ ਹਾਂ, ਮੈਨੂੰ ਤਾਂ ਕੰਮ ਬਹੁਤ ਹੈ, ਮੈਂ ਤਾਂ ਕਰ ਨਹੀਂ ਸਕਦਾ, ਮੈਂ ਤਾਂ ਯਾਰ ਮੇਰੇ ਤਾਂ ਰੁਝੇਵੇਂ ਹੀ ਬਹੁਤ ਹੈ, ਮੈਂ ਤਾਂ ਸਾਰੀ ਦਿਹਾੜੀ ਰੁੱਝਿਆ ਜਾਂਦਾ, ਜਿੰਮ ਮੈਥੋਂ ਜਾਇਆ ਨਹੀਂ ਜਾਂਦਾ, ਗਰਾਊਂਡ ਮੈਥੋਂ ਜਾਇਆ ਨਹੀਂ ਜਾਂਦਾ, ਪਰ ਗਰਾਉਂਡ ਤਾਂ ਜਾਣਾ ਹੀ ਪੈਣਾ। ਕਹਿਣ ਦਾ ਮਤਲਬ ਇਹ ਵੀ ਇੱਕ ਜਿਹੜਾ ਜ਼ੋਨ ਹੈ।